ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਪਹਾੜ ਦੇ ਉੱਤੇ ਇੱਕ ਸੰਤ ਰਹਿੰਦਾ ਸੀ। ਤਪੱਸਿਆ ਕਰਿਆ ਕਰਦਾ ਸੀ, ਭਗਤੀ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਇਆ ਬੰਦਾ। ਹਰ ਵਾਰ ਕੀ ਹੁੰਦਾ ਕਿ ਉਸ ਨੂੰ ਕਦੇ ਵੀ ਖਾਣਾ ਬਣਾਉਣ ਦੀ ਲੋੜ ਨਹੀਂ ਸੀ ਪੈਂਦੀ। ਪਰਮਾਤਮਾ ਨਾਲ ਉਸ ਦੀ ਪੁਰਾਣੀ ਲਿਵ ਸੀ ਤੇ ਪਰਮਾਤਮਾ ਹੀ ਉਸ ਦੇ ਲਈ ਅੰਨ ਪਾਣੀ ਦਾ ਇੰਤਜ਼ਾਮ ਕਰਿਆ ਕਰਦਾ ਸੀ। ਉਹ ਪਹਾੜ ਦੀ ਚੋਟੀ ਤੇ ਸੰਘਣੇ ਰੁੱਖਾਂ ਦੇ ਵਿੱਚ ਰਹਿੰਦਾ ਸੀ। ਉੱਥੇ ਨਾ ਬੰਦਾ ਨਾ ਬੰਦੇ ਦੀ ਜਾਤ ਸੀ। ਦੂਰ ਦੂਰ ਤੱਕ ਕੋਈ ਪਰਿੰਦਾ ਵੀ ਨਹੀਂ ਸੀ ਆਉਂਦਾ, ਕਿਉਂਕਿ ਉੱਥੋਂ ਤੱਕ ਆਉਂਦਿਆਂ ਆਉਂਦਿਆਂ ਪਹਾੜ ਬਹੁਤ ਬਰਫੀਲਾ ਹੋ ਜਾਂਦਾ ਸੀ। ਉੱਥੇ ਸਾਹ ਲੈਣ ਵਾਲੀ ਹਵਾ ਦੀ ਵੀ ਕਮੀ ਰਹਿੰਦੀ ਸੀ। ਇਸ ਕਰਕੇ ਇਨਸਾਨੀ ਜਾਤ ਉਧਰ ਬਹੁਤ ਘੱਟ ਸੀ। ਜਾਨਵਰ ਵੀ ਉਹ ਸਨ ਜਿਹੜੇ ਉੱਥੇ ਰਹਿ ਸਕਦੇ ਸਨ, ਆਮ ਜਾਨਵਰ ਵੀ ਨਹੀਂ ਸਨ। ਸੋ ਉਸ ਸੰਤ ਬਾਬੇ ਦੀ ਹਮੇਸ਼ਾ ਪਰਮਾਤਮਾ ਨਾਲ ਲਿਵ ਲੱਗੀ ਰਿਹਾ ਕਰਦੀ। ਜਦੋਂ ਉਸ ਦੀ ਲਿਵ ਟੁੱਟਦੀ, ਉਸ ਦੇ ਪਿੱਛੇ ਇੱਕੋ ਇੱਕ ਕਾਰਨ ਹੁੰਦਾ ਸੀ ਕਿ ਉਸ ਨੂੰ ਭੁੱਖ ਲੱਗੀ ਹੁੰਦੀ ਸੀ ਤੇ ਉਸਨੇ ਭੁੱਖ ਬੁਝਾਉਣੀ ਹੁੰਦੀ ਸੀ, ਪਿਆਸ ਬੁਝਾਉਣੀ ਹੁੰਦੀ ਸੀ। ਕਿਸੇ ਵੀ ਹੋਰ ਕਾਰਨ ਕਰਕੇ ਕਦੇ ਉਹ ਭਗਤੀ ਨਹੀਂ ਸੀ ਬੰਦ ਕਰਦਾ। ਹਮੇਸ਼ਾ ਪਰਮਾਤਮਾ ਸਮੇਂ ਸਿਰ ਉਸ ਦਾ ਖਾਣਾ, ਉਸ ਦਾ ਪਾਣੀ ਉੱਥੇ ਪ੍ਰਗਟ ਕਰ ਦਿਆ ਕਰਦਾ। ਉਸ ਨੂੰ ਇਹ ਕੰਮ ਕਰਦਿਆਂ ਬਹੁਤ ਚਿਰ ਹੋ ਗਏ ਸਨ, ਬਹੁਤ ਸਾਲ ਹੋ ਗਏ ਸਨ। ਉਸਨੇ ਜਿਉਂ ਜਨਮ ਲੈ ਕੇ ਉਸ ਤੋਂ ਬਾਅਦ ਸੁਰਤ ਸੰਭਲੀ, ਉਸ ਤੋਂ ਬਾਅਦ ਆਹੀ ਕੁਛ ਕੀਤਾ। ਕੋਈ ਵੀ ਹੋਰ ਦੁਨਿਆਵੀ ਕੰਮ ਦੇ ਵਿੱਚ ਨਾ ਉਸ ਦੀ ਰੁਚੀ ਸੀ, ਨਾ ਹੀ ਉਸ ਨੂੰ ਕਰਨਾ ਆਇਆ। ਸੋ ਜਿਉਂ ਜੰਮਿਆ, ਉਸ ਤੋਂ 2, 4, 5, 7 ਸਾਲ ਬਾਅਦ ਜਦੋਂ ਤੋਂ ਉਸ ਨੂੰ ਸੁਰਤ ਸੰਭਲੀ, ਉਦੋਂ ਤੋਂ ਲੈ ਕੇ ਉਸਨੇ ਪਰਮਾਤਮਾ ਦੀ ਬੰਦਗੀ ਵਿੱਚ ਹੀ ਸਮਾਂ ਗੁਜ਼ਾਰਿਆ। ਇੱਕ ਵਾਰ ਕੀ ਹੋਇਆ ਕਿ ਜਿਸ ਭਗਵਾਨ ਦੀ, ਜਿਸ ਪਰਮਾਤਮਾ ਦੀ ਉਹ ਬੰਦਗੀ ਕਰਦਾ ਸੀ, ਉਸਨੇ ਉਸ ਸੰਤ ਫਕੀਰ ਦੀ ਪ੍ਰੀਖਿਆ ਲੈਣੀ ਚਾਹੀ ਕਿ ਇਸ ਨੂੰ ਮੇਰੇ ਤੇ ਯਕੀਨ ਹੈ ਵੀ ਜਾਂ ਨਹੀਂ। ਇੰਨੇ ਸਾਲ ਹੋ ਗਏ ਨੇ, ਇੰਨਾ ਲੰਮਾ ਵਕਫਾ ਹੋ ਗਿਆ ਹੈ ਕਿ ਮੇਰਾ ਨਾਮ ਜਪਦਾ ਹੈ। ਇੱਕ ਵਾਰ ਦੇਖਣਾ ਤਾਂ ਬਣਦਾ ਹੈ ਕਿ ਇਸ ਨੂੰ ਮੇਰੇ ਤੇ ਯਕੀਨ ਕਿੰਨਾ ਕੁ ਹੈ। ਉਸ ਪਰਮਾਤਮਾ ਨੇ ਸੋਚਿਆ ਕਿ ਚਲੋ ਇਸ ਦੀ ਪ੍ਰੀਖਿਆ ਲੈਂਦੇ ਹਾਂ। ਪ੍ਰੀਖਿਆ ਦੀ ਘੜੀ ਇਸ ਤਰ੍ਹਾਂ ਸੋਚੀ ਕਿ ਹੁਣ ਇਸ ਨੂੰ ਖਾਣਾ ਨਹੀਂ ਦੇਣਾ। ਹਰ ਰੋਜ਼ ਦੀ ਤਰ੍ਹਾਂ ਜਦੋਂ ਉਹ ਸੰਤ ਫਕੀਰ ਉਸ ਨੂੰ ਭੁੱਖ ਲੱਗੀ, ਉਸਨੇ ਸੋਚਿਆ ਕਿ ਹੁਣ ਥੋੜ੍ਹਾ ਸਮਾਂ ਆਰਾਮ ਕਰਕੇ ਮੈਂ ਖਾਣਾ ਖਾਨਾ ਹਾਂ, ਮੈਂ ਇੱਕ ਵਾਰ ਬੰਦਗੀ ਵਿੱਚੋਂ ਹਟ ਜਾਂਦਾ ਹਾਂ, ਬੰਦਗੀ ਵਿੱਚੋਂ ਧਿਆਨ ਹਟਾ ਲੈਂਦਾ ਹਾਂ। ਉਸਨੇ ਇੱਕਦਮ ਭਗਤੀ ਬੰਦ ਕੀਤੀ। ਉਸਨੇ ਦੇਖਿਆ ਜਿੱਥੇ ਖਾਣਾ ਪਾਣੀ ਹਰ ਰੋਜ਼ ਪ੍ਰਗਟ ਹੁੰਦਾ ਸੀ, ਉੱਥੇ ਜਾ ਕੇ ਨਾ ਖਾਣਾ, ਨਾ ਪਾਣੀ, ਨਾ ਕੁਛ ਵੀ ਹੋਰ ਖਾਣ ਵਾਲੀ ਵਸਤੂ। ਬੜਾ ਹੈਰਾਨ ਹੋਇਆ। ਫਿਰ ਮਨ ਦੇ ਵਿੱਚ ਉਸਨੇ ਸੋਚਿਆ ਕਿ ਸ਼ਾਇਦ ਪਰਮਾਤਮਾ ਨੂੰ ਯਾਦ ਭੁੱਲ ਗਿਆ ਹੋਵੇਗਾ, ਪਰਮਾਤਮਾ ਦੇ ਚੇਤੇ ਨਹੀਂ ਰਿਹਾ ਹੋਣਾ, ਫਿਰ ਦੁਬਾਰਾ ਭਗਤੀ ਸ਼ੁਰੂ ਕਰਦੇ ਹਾਂ। ਉਸਨੇ ਫਿਰ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਭੁੱਖ ਵਧੀ, ਸਮਾਂ ਕਾਫੀ ਬੀਤ ਗਿਆ, ਕੁਝ ਘੰਟਿਆਂ ਦੇ ਵਕਫੇ ਬਾਅਦ ਉਸਨੇ ਫਿਰ ਦੇਖਿਆ ਉੱਥੇ ਕੋਈ ਖਾਣਾ ਨਹੀਂ ਸੀ, ਕੋਈ ਪਾਣੀ ਨਹੀਂ ਸੀ। ਉਸ ਨੂੰ ਲੱਗਿਆ ਕਿ ਸ਼ਾਇਦ ਹੁਣ ਅੱਜ ਦਾ ਦਿਨ ਪਰਮਾਤਮਾ ਭੁੱਲ ਗਿਆ ਹੋਵੇਗਾ, ਹੁਣ ਕੱਲ੍ਹ ਇਸੇ ਸਮੇਂ, ਜਿਹੜੇ ਸਮੇਂ ਪਹਿਲਾਂ ਖਾਣਾ ਪਾਣੀ ਆਉਂਦਾ ਸੀ, ਉਸੇ ਸਮੇਂ ਦੇਖਾਂਗੇ, ਉਦੋਂ ਤੱਕ ਪਰਮਾਤਮਾ ਦਾ ਨਾਮ ਜਪ ਲੈਂਦੇ ਹਾਂ।
ਅਗਲੇ ਦਿਨ ਤੱਕ ਜਿਸ ਵੇਲੇ ਖਾਣਾ ਪਾਣੀ ਆਉਂਦਾ ਸੀ ਉਦੋਂ ਤੱਕ ਨਿਰੰਤਰ ਭਗਤੀ ਕੀਤੀ, ਨਿਰੰਤਰ ਜਾਪ ਕੀਤਾ। ਅਗਲੇ ਦਿਨ ਫਿਰ ਜਦੋਂ ਰੋਟੀ ਦਾ ਸਮਾਂ ਹੋਇਆ, ਜਦੋਂ ਉੱਥੇ ਪ੍ਰਗਟ ਹੁੰਦੀ ਸੀ, ਉਦੋਂ ਜਾ ਕੇ ਦੇਖਿਆ ਉੱਥੇ ਨਾ ਖਾਣਾ ਸੀ ਨਾ ਪਾਣੀ ਸੀ। ਪਰਮਾਤਮਾ ਕੱਲੀ ਕੱਲੀ ਗੱਲ ਦੇਖ ਰਹੇ ਸਨ ਕਿ ਮੇਰਾ ਨਾਮ ਜਪਣ ਵਾਲਾ, ਮੇਰੀ ਬੰਦਗੀ ਕਰਨ ਵਾਲਾ ਕਿੰਨਾ ਕੁ ਚਿਰ ਮੇਰੀ ਪ੍ਰੀਖਿਆ ਦੇ ਵਿੱਚੋਂ ਲੰਘਦਾ ਹੈ। ਅਗਲਾ ਦਿਨ ਵੀ ਉਸ ਸੰਤ ਫਕੀਰ ਨੇ ਔਖਾ ਸੌਖਾ ਹੋ ਕੇ ਕੱਢ ਲਿਆ। ਉਸ ਨੂੰ ਲੱਗਿਆ ਕਿ ਸ਼ਾਇਦ 2 ਦਿਨ ਹੋ ਗਿਆ ਹੋਵੇ, 2 ਦਿਨ ਚੇਤਾ ਭੁੱਲ ਗਿਆ ਹੋਵੇ, 2 ਦਿਨ ਯਾਦ ਭੁੱਲ ਗਈ ਹੋਵੇ, ਤੀਜੇ ਦਿਨ ਤਾਂ ਖਾਣਾ ਸ਼ਾਇਦ ਮਿਲ ਹੀ ਜਾਵੇਗਾ। ਤੀਜੇ ਦਿਨ ਜਦੋਂ ਭੁੱਖ ਅੰਤਾਂ ਦੀ ਲੱਗ ਗਈ, ਕੋਈ ਚਾਰਾ ਨਹੀਂ ਸੀ। ਜਿਸ ਵੇਲੇ ਅੰਨ ਪਾਣੀ ਉੱਥੇ ਪ੍ਰਗਟ ਹੁੰਦਾ ਸੀ, ਤੀਸਰੇ ਦਿਨ ਵੀ ਦੇਖਿਆ, ਪਰ ਤੀਸਰੇ ਦਿਨ ਵੀ ਉੱਥੇ ਭੋਜਨ ਨਹੀਂ ਸੀ ਪਹੁੰਚਿਆ। ਔਖਿਆਂ ਸੌਖਿਆਂ ਗੱਲ ਚੌਥੇ ਦਿਨ ਪਹੁੰਚੀ। ਚੌਥੇ ਦਿਨ ਉਸ ਸਮੇਂ ਦਾ ਇੰਤਜ਼ਾਰ ਕੀਤਾ। ਜਦੋਂ ਚੌਥੇ ਦਿਨ ਵੀ ਭੋਜਨ ਪਾਣੀ ਉੱਥੇ ਨਾ ਪਹੁੰਚੇ ਤਾਂ ਉਸ ਫਕੀਰ ਬਾਬੇ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਸਨੇ ਫੈਸਲਾ ਕੀਤਾ ਕਿ ਭੁੱਖੇ ਮਰਨ ਨਾਲੋਂ ਬਿਹਤਰ ਹੈ ਕਿ ਬੰਦਗੀ ਛੱਡ ਦਿਆਂ, ਥੱਲੇ ਜਾਣਾ, ਕਿਸੇ ਨਗਰ ਦੇ ਵਿੱਚ ਮੈਂ ਭੋਜਨ ਮੰਗ ਕੇ ਖਾ ਲਵਾਂਗਾ। ਉਸਨੇ ਆਪਣੇ ਨਾਲ 2-4 ਜ਼ਰੂਰੀ ਵਸਤਾਂ ਲਈਆਂ ਤੇ ਉਸ ਪਹਾੜ ਤੋਂ ਥੱਲੇ ਵੱਲ ਨੂੰ ਕੂਚ ਕਰ ਦਿੱਤਾ। ਕਾਫੀ ਸਮਾਂ ਲੰਮਾ ਪੰਧ ਸੀ, ਕਿਉਂਕਿ ਬਹੁਤ ਜ਼ਿਆਦਾ ਸਮਾਂ ਲੱਗਦਾ ਚੋਟੀ ਤੋਂ ਥੱਲੇ ਨੂੰ ਆਉਂਦਿਆਂ, ਕਿਉਂਕਿ ਵਲ ਵਿੰਗ ਬੜੇ ਹੁੰਦੇ ਨੇ, ਸਿੱਧਾ ਰਸਤਾ ਨਹੀਂ ਹੁੰਦਾ। ਕਾਫੀ ਸਮਾਂ ਲੱਗਿਆ। ਦੁਪਹਿਰ ਤੱਕ ਸੰਤ ਫਕੀਰ ਇੱਕ ਪਿੰਡ ਪਹੁੰਚਿਆ। ਪਿੰਡ ਪਹੁੰਚ ਕੇ ਪਹਿਲਾਂ ਇੱਕ ਘਰ ਤੋਂ ਅਨਾਜ ਪਾਣੀ ਮੰਗਿਆ, ਉਹਨਾਂ ਨੇ ਮਨ੍ਹਾ ਕਰ ਦਿੱਤਾ। ਦੂਜੇ, ਤੀਜੇ, ਚੌਥੇ ਘਰ ਜਦੋਂ ਗਿਆ ਤਾਂ ਚੌਥੇ ਘਰ ਵਾਲਿਆਂ ਨੇ ਕੁੱਲ 4 ਰੋਟੀਆਂ ਦਿੱਤੀਆਂ, 4 ਫੁਲਕੇ ਦਿੱਤੇ ਕਿ ਲੈ ਬਾਬਾ ਫਕੀਰ ਹੈ, ਦੂਰੋਂ ਆਇਆ ਲੱਗਦਾ ਹੈ, ਆਪਣੀ ਭੁੱਖ ਮਿਟਾ ਲੈ, ਇੱਥੇ ਬਾਹਰ ਬੈਠ ਕੇ ਸਾਡੇ ਖਾ ਲੈ, ਨਾਲ ਤੈਨੂੰ ਪਾਣੀ ਦੇ ਦਿਆਂਗੇ। 4 ਰੋਟੀਆਂ ਲੈ ਕੇ ਬਾਹਰ ਉਹ ਥੜੇ ਵੱਲ ਨੂੰ ਜਦੋਂ ਜਾ ਰਿਹਾ ਸੀ, ਬੈਠਣ ਦੀ ਕੋਸ਼ਿਸ਼ ਕੀਤੀ ਤਾਂ ਪਿੱਛੇ ਉਸੇ ਹੀ ਪਰਿਵਾਰ ਦਾ ਇੱਕ ਕੁੱਤਾ, ਪਾਲਤੂ ਕੁੱਤਾ ਜਿਸ ਨੂੰ ਦਰਵੇਸ਼ ਕਹਿੰਦੇ ਨੇ, ਉਹ ਮਗਰ ਲੱਗ ਗਿਆ। ਸੰਤ ਫਕੀਰ ਕਿਉਂਕਿ ਪਹਾੜਾਂ ਵਿੱਚ ਰਹਿਣ ਵਾਲਾ ਸੀ, ਉਸ ਨੂੰ ਪਤਾ ਸੀ ਕਿ ਕੁੱਤੇ ਖੂੰਖਾਰ ਹੁੰਦੇ ਨੇ, ਇਹ ਬੰਦੇ ਨੂੰ ਕੱਟ ਵੀ ਲੈਂਦੇ ਨੇ, ਵੱਢ ਲੈਂਦੇ ਨੇ, ਤੇ ਇਹ ਉਸਨੇ ਲੱਗਿਆ ਕਿ ਇਹ ਭੁੱਖ ਦਾ ਮਾਰਾ ਮੇਰੇ ਕੋਲੇ ਆ ਰਿਹਾ ਹੈ। ਉਸਨੇ ਜਿਵੇਂ ਉਸ ਨੂੰ ਆਪਦੇ ਵੱਲ ਆਉਂਦਾ ਦੇਖਿਆ ਤਾਂ ਉਸਨੇ ਇੱਕ ਰੋਟੀ ਉਸ ਨੂੰ ਪਾ ਦਿੱਤੀ। ਉਸਨੇ ਰੋਟੀ ਖਾ ਲਈ ਤੇ ਉਸ ਤੋਂ ਬਾਅਦ ਉਸ ਦੇ ਵੱਲ ਨੂੰ ਫਿਰ ਭੱਜਣਾ ਸ਼ੁਰੂ ਕੀਤਾ, ਭੌਂਕਣਾ ਸ਼ੁਰੂ ਕਰ ਦਿੱਤਾ। ਸੰਤ ਫਕੀਰ ਬਾਬੇ ਨੇ ਤਿੰਨੇ ਰੋਟੀਆਂ ਲਈਆਂ ਤੇ ਉਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਸੰਤ ਫਕੀਰ ਬਾਬਾ ਅੱਗੇ ਅੱਗੇ ਤੇ ਉਹ ਕੁੱਤਾ ਪਿੱਛੇ ਪਿੱਛੇ। ਉਸਨੇ ਉਸ ਤੋਂ ਬਾਅਦ ਭੱਜਦਿਆਂ ਇੱਕ ਰੋਟੀ ਹੋਰ ਪਾ ਦਿੱਤੀ ਤਾਂ ਕਿ ਆਪਣਾ ਬਚਾਅ ਕਰ ਲਵਾਂ। ਉਸ ਪਾਲਤੂ ਕੁੱਤੇ ਨੇ, ਦਰਵੇਸ਼ ਨੇ ਉਹ ਰੋਟੀ ਵੀ ਖਾ ਲਈ। ਦੂਸਰੀ ਰੋਟੀ ਖਾਣ ਤੋਂ ਬਾਅਦ ਫਿਰ ਬਾਬੇ ਦੇ ਪਿੱਛੇ ਭੱਜ ਪਿਆ। ਬਾਬੇ ਨੇ ਫਿਰ ਜਦੋਂ ਨੇੜੇ ਆਉਂਦਾ ਦੇਖਿਆ, ਇਸ ਤਰ੍ਹਾਂ ਲੱਗਾ ਕਿ ਇਹ ਹਮਲਾਵਰ ਹੋ ਰਿਹਾ, ਫਿਰ ਮੇਰਾ ਨੁਕਸਾਨ ਕਰ ਸਕਦਾ। ਉਸਨੇ ਇੱਕ ਰੋਟੀ ਹੋਰ ਪਾ ਦਿੱਤੀ ਤੇ ਆਪਣੀ ਗਤੀ ਹੋਰ ਵਧਾ ਲਈ।
ਕੁੱਤਾ ਤੀਜੀ ਰੋਟੀ ਖਾ ਕੇ ਫਿਰ ਬਾਬੇ ਦੇ ਪਿੱਛੇ। ਬਾਬੇ ਨੇ ਆਖਰ ਵਾਲੀ ਰੋਟੀ ਸੀ ਜਿਹੜੀ ਚੌਥੀ ਰੋਟੀ, ਉਹ ਵੀ ਉਸ ਕੁੱਤੇ ਦੇ ਅੱਗੇ ਸੁੱਟ ਦਿੱਤੀ ਤੇ ਫਿਰ ਸੁਰਖਰੂ ਹੋ ਕੇ ਥੋੜ੍ਹਾ ਜਿਹਾ ਉਸਨੇ ਆਪਣੀ ਗਤੀ ਹੌਲੀ ਕਰ ਲਈ, ਪਰ ਕੁੱਤਾ ਚੌਥੀ ਰੋਟੀ ਖਾ ਕੇ ਵੀ ਉਸ ਸਾਧੂ ਦੇ ਪਿੱਛੇ ਭੱਜਣ ਲੱਗ ਪਿਆ। ਸਾਧੂ ਬੜਾ ਹੈਰਾਨ, ਥੋੜ੍ਹਾ ਜਿਹਾ ਭੱਜਿਆ, ਫਿਰ ਉਸ ਦਾ ਜਿਹੜਾ, ਕਿਉਂਕਿ ਭੁੱਖਾ ਸੀ 3-4 ਦਿਨ ਦਾ, ਕਿੰਨਾ ਕੁ ਭੱਜ ਸਕਦਾ ਸੀ। ਜਦੋਂ ਉਸ ਦੀਆਂ ਲੱਤਾਂ ਜਵਾਬ ਦੇ ਗਈਆਂ, ਪਸੀਨੇ ਆਉਣ ਲੱਗੇ, ਬੁਰੇ ਹਾਲ ਹੋ ਗਏ, ਤਾਂ ਥੱਕ ਹਾਰ ਕੇ ਬੈਠ ਗਿਆ। ਕੁੱਤੇ ਦੇ ਨਾਲ ਉਸਨੇ ਵਾਰਤਾਲਾਪ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪੁੱਛਿਆ ਕਿ ਕਿੰਨਾ ਬੇਸ਼ਰਮ ਕੁੱਤਾ ਹੈ ਤੂੰ। ਮੈਂ ਉਸ ਪਰਿਵਾਰ ਤੋਂ ਜਾ ਕੇ ਮੰਗ ਰੱਖੀ, ਉਹਨਾਂ ਨੇ ਮੈਨੂੰ 4 ਫੁਲਕੇ ਦਿੱਤੇ, 4 ਪ੍ਰਸ਼ਾਦੇ ਦੇ ਦਿੱਤੇ। ਇੱਕ ਇੱਕ ਕਰਕੇ ਮੈਂ ਚਾਰੇ ਤੈਨੂੰ ਪਾ ਚੁੱਕਿਆ ਤੇ ਤੇਰੀ ਅਜੇ ਵੀ ਭੁੱਖ ਨਹੀਂ ਮਿਟੀ, ਤੈਨੂੰ ਅਜੇ ਵੀ ਸਬਰ ਨਹੀਂ ਆਇਆ। ਤੈਨੂੰ ਤਾਂ ਘਰ ਵਾਲੇ ਰੋਜ਼ ਰੋਟੀ ਬਖਸ਼ਦੇ ਹੋਣਗੇ, ਦਿੰਦੇ ਹੋਣਗੇ, ਤੇ ਮੈਂ ਤਾਂ ਕਿਤੇ ਪਹਿਲੀ ਵਾਰ ਲੈਣ ਆਇਆ ਸਾਂ, ਤੈਨੂੰ ਮੇਰੇ ਤੇ ਤਰਸ ਨਹੀਂ ਆਇਆ, ਤੂੰ ਕਿਉਂ ਇੰਨਾ ਬੇਸ਼ਰਮ ਹੈ? ਅੱਗੋਂ ਕੁੱਤੇ ਨੇ ਉੱਤਰ ਦਿੱਤਾ ਕਿ ਮੇਰਾ ਜਿਹੜਾ ਮਾਲਕ ਹੈ ਉਹ ਮੈਨੂੰ ਹਰ ਰੋਜ਼ ਰੋਟੀ ਦਿੰਦਾ, ਉਹ ਕਈ ਵਾਰੀ ਨਹੀਂ ਵੀ ਦਿੰਦਾ ਤਾਂ ਵੀ ਮੈਂ ਗੁਜ਼ਾਰਾ ਕਰ ਲੈਂਦਾ। ਕਈ ਵਾਰ 1 ਦਿਨ, 2 ਦਿਨ, 3 ਦਿਨ, 4 ਦਿਨ ਜਾਂ ਕਈ ਵਾਰੀ ਹਫ਼ਤਾ ਹਫ਼ਤਾ ਮੈਨੂੰ ਰੋਟੀ ਨਾ ਮਿਲੇ ਤਾਂ ਮੈਂ ਦਰ ਨਹੀਂ ਬਦਲਦਾ, ਮੈਂ ਉਹਦੇ ਦਰ 'ਤੇ ਰਹਿਣਾ, ਉਹਦਾ ਵਫਾਦਾਰ ਰਹਿਣਾ। ਤੈਨੂੰ ਤੇਰੇ ਮਾਲਕ ਨੇ ਇੱਕ ਦਿਨ ਰੋਟੀ ਨਹੀਂ ਦਿੱਤੀ, 2 ਦਿਨ, 3 ਦਿਨ ਨਹੀਂ ਦਿੱਤੀ, ਚੌਥੇ ਦਿਨ ਜਦੋਂ ਨਹੀਂ ਦਿੱਤੀ ਤਾਂ ਤੂੰ ਤਾਂ ਦਰ ਬਦਲ ਲਿਆ। ਸਾਲਾਂ ਤੋਂ ਤੂੰ ਉਹਦੇ ਨਾਮ ਦੀ ਲਿਵ ਵਿੱਚ ਡੁੱਬਿਆ ਹੈ, ਉਹਨੇ ਸਾਲਾਂ ਤੋਂ ਤੈਨੂੰ ਰੋਟੀ ਦਿੱਤੀ ਹੈ ਬਿਨਾਂ ਨਾਗਾ ਪਾਇਆ। ਹਰ ਰੋਜ਼ ਤੇਰੀ ਰੋਟੀ ਉੱਥੇ ਪਹੁੰਚਦੀ ਸੀ ਤਾਂ ਕਿ ਤੂੰ ਜਿਹੜਾ ਕੰਮ ਕਰਦਾ ਹੈ ਉਹਦੇ ਵਿੱਚ ਵਿਘਨ ਨਾ ਪਵੇ। ਪਰ ਜੇ ਹੁਣ ਉਹਨੇ ਪ੍ਰੀਖਿਆ ਲੈਣੀ ਚਾਹੀ ਤਾਂ ਤੂੰ ਤਾਂ ਹਫ਼ਤੇ ਤੋਂ ਪਹਿਲਾਂ ਹੀ ਦਰ ਬਦਲ ਲਿਆ। ਕਿ ਤੈਨੂੰ ਭਰੋਸਾ ਨਹੀਂ ਸੀ? ਤੈਨੂੰ ਕਿਉਂ ਲੱਗਿਆ ਕਿ ਉਹ ਤੈਨੂੰ ਮਾਰਨ ਪਿੱਛੇ ਤੁਲਿਆ ਹੋਇਆ? ਤੂੰ ਕਿਉਂ ਨਾ ਸੋਚਿਆ ਕਿ ਕਦੇ ਨਾ ਕਦੇ ਉਹ ਤੈਨੂੰ ਪ੍ਰੀਖਿਆ ਵਿੱਚ ਪਾ ਸਕਦਾ ਹੈ? ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹੀ ਦੱਸਣਾ ਚਾਹੁੰਦਾ ਹੈ ਕਿ ਪਾਲਤੂ ਹੁੰਦੇ ਨੇ ਜਿਹੜੇ ਜਾਨਵਰ ਹੁੰਦੇ ਨੇ, ਬੇਜ਼ੁਬਾਨ ਹੁੰਦੇ ਨੇ, ਉਹਨਾਂ ਵਿੱਚ ਸਾਡੇ ਤੋਂ ਵੱਧ ਵਫਾਦਾਰੀ ਹੈ। ਸਾਡਾ ਇੱਕ ਮਸਲਾ ਕਈ ਵਾਰ ਹੱਲ ਨਾ ਨਾ ਹੋਵੇ ਤੇ ਅਸੀਂ ਪਰਮਾਤਮਾ ਬਦਲ ਲੈਂਦੇ ਹਾਂ, ਅਸੀਂ ਦਰ ਬਦਲ ਲੈਂਦੇ ਹਾਂ। ਜਿੱਥੇ ਸਾਡੀ ਆਸਥਾ ਸਾਲਾਂ ਤੋਂ ਹੁੰਦੀ ਹੈ ਉਸ ਨੂੰ ਅਸੀਂ ਪਿੱਠ ਵਿਖਾ ਜਾਂਦੇ ਹਾਂ। ਇਸ ਤਰ੍ਹਾਂ ਨਹੀਂ ਕਰਨਾ। ਪਰਮਾਤਮਾ ਕਈ ਵਾਰੀ ਜਾਣ ਬੁੱਝ ਕੇ ਸਾਨੂੰ ਪ੍ਰੀਖਿਆ ਦੇ ਵਿੱਚ ਪਾ ਕੇ ਪਰਖ ਰਿਹਾ ਹੁੰਦਾ, ਸਾਡੀ ਪ੍ਰੀਖਿਆ ਲੈ ਰਿਹਾ ਹੁੰਦਾ। ਇਸ ਤਰ੍ਹਾਂ ਕਰਨ ਵਾਲੇ ਜ਼ਿੰਦਗੀ ਦੇ ਵਿੱਚ ਬਹੁਤਾ ਕੁਛ ਨਹੀਂ ਖੱਟਦੇ। ਜਿਹੜੇ ਇੱਕੋ ਦਰ 'ਤੇ ਹੋ ਕੇ ਰਹਿੰਦੇ ਨੇ ਉਹਨਾਂ ਨੂੰ ਪਰਮਾਤਮਾ ਹਰ ਖੁਸ਼ੀ ਦੇ ਨਾਲ ਨਵਾਜ਼ ਦਿੰਦਾ ਹੈ।